ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਆਪਾਂ ਖੜੇ ਆਂ ਬਾਈ ਕੋਲੇ nabeel decor Malerkotla. ਜਿਵੇਂ ਤੁਹਾਨੂੰ ਪਤਾ All India Challenge ਦੀ ਆਪਾਂ ਗੱਲਾਂ ਕਰਦੇ ਹੁੰਦੇ ਆ, ਤਾਂ ਅੱਜ ਭਰਾ ਕੋਲੇ ਆਏ ਆ ਨਬੀਲ ਡੈਕੋਰ ਦੇ। ਤੁਹਾਨੂੰ ਇੱਥੇ ਦਿਖਾਵਾਂਗੇ ਵੀ ਕੀ ਕੀ ਮਿਲੂਗਾ ਤੇ ਕੀ ਕੀ ਜਿਹੜਾ ਇੱਥੇ ਚੈਲੰਜ ਹੈ, ਕੀ ਕੀ ਰੇਟ ਆ। ਠੀਕ ਹੈ, ਵਾਲਪੇਪਰ ਤੋਂ ਲੈ ਕੇ ਪੀਵੀਸੀ ਤੋਂ ਲੈ ਕੇ ਤੁਸੀਂ ਆਪਦਾ ਘਰ ਆ ਜਿਹੜਾ ਹੋਟਲ ਦੀ ਤਰ੍ਹਾਂ ਬਣਾ ਸਕਦੇ ਹੋ, ਕਮਰਾ ਜਿਹੜਾ ਹੋਟਲ ਦੀ ਤਰ੍ਹਾਂ ਬਣਾ ਸਕਦੇ ਹੋ। ਤੇ ਇੱਥੇ ਆਓ, ਨਾਂ ਲੈ ਕੇ ਆਓ, ਉੱਤੇ ਨੰਬਰ ਦਿੱਤਾ ਹੋਇਆ, ਸਾਰੀ ਲੋਕੇਸ਼ਨ ਪ੍ਰੋਪਰ ਪਾਵਾਂਗੇ ਤੁਹਾਨੂੰ। ਠੀਕ ਹੈ, ਕਾਲ ਕਰਕੇ ਆਓ, ਬੁੱਕ ਕਰਾ ਕੇ ਆਓ। ਸਿਰਾ ਮਾਹੌਲ ਆ ਬਾਈ, ਮੈਨੂੰ ਮਾੜਾ ਜਿਹਾ ਦੱਸ ਦਿਓ ਮੋਟਾ ਮੋਟਾ ਜਿਹਾ ਵੀ ਕੀ ਕੀ ਦਵਾਂਗੇ ਆਪਾਂ।
ਸਾਡੇ ਕੋਲੇ ਇੱਕ ਤਾਂ ਵਾਲਪੇਪਰ ਹੁੰਦਾ ਹੈ।
ਹਾਂ,
ਵਾਲਪੇਪਰ ਦੇ ਵਿੱਚ ਸਾਡੇ ਕੋਲੇ ਇੱਕ ਹਜ਼ਾਰ ਡਿਜ਼ਾਈਨ ਅਵੇਲੇਬਲ ਨੇ।
ਠੀਕ ਹੈ, ਆਹ ਗੱਲ ਨੋਟ ਕਰੋ ਵੀ ਬਾਈ ਦੀ ਇੱਕ ਹਜ਼ਾਰ ਡਿਜ਼ਾਈਨ ਕਿਤੇ ਨਹੀਂ ਤੁਹਾਨੂੰ ਮਿਲਨੇ। ਹਜ਼ਾਰ ਡਿਜ਼ਾਈਨ ਜਿਹੜਾ ਤੁਹਾਡੇ ਕੋਲੇ ਡਿਸਪਲੇ ਅਲੱਗ-ਅਲੱਗ ਕੀਤੇ ਹੋਏ ਆ, ਇੱਥੇ ਆ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਤਸੱਲੀ ਬਖਸ਼ ਕੰਮ ਆ ਜਮਾਂ, ਹਨਾ। ਤੇ ਬਾਈ ਇਹਦੇ 'ਚ ਫਰਕ ਹੁੰਦਾ ਜਿਵੇਂ ਕੁਆਲਿਟੀ, ਜਿਵੇਂ ਲੋਕ ਕਹਿ ਦਿੰਦੇ ਨੇ, ਥੱਲੇ ਆਪਾਂ ਵੀਡੀਓ ਪਾਈ ਸੀ ਇੱਕ, ਥੱਲੇ ਕਮੈਂਟ ਆ ਗਿਆ ਸੀਗਾ ਵੀ ਨਹੀਂ ਤਾਂ ਸਾਡੇ ਤੋਂ ਲੈ ਜਾਓ, ਪਰ ਉਹ ਕੁਆਲਿਟੀ ਮੈਟਰ ਕਰਦੀ ਹੈ ਕਿ ਨਹੀਂ ਕਰਦੀ ਕਿਤੇ ਨਾ ਕਿਤੇ?
ਹੂੰ ਰੋਲ ਦਾ ਦੇਖੋ ਪੰਜਾਹ ਰੁਪਏ ਤੋਂ ਸੌ ਰੁਪਏ ਤੋਂ ਸਟਾਰਟ ਸਟਾਰਟ ਹੋ ਜਾਂਦਾ ਰੋਲ, ਲੇਕਿਨ ਉਹ ਕੈਟਾਲੌਗ ਦਾ ਰੋਲ ਨਹੀਂ ਹੁੰਦਾ ਹੈਗਾ।
ਹਾਂ, ਅੱਛਾ,
ਉਹ ਰੋਲ ਮਤਲਬ ਕਿ ਬਹੁਤ ਹਲਕੀ ਕੁਆਲਿਟੀ ਦਾ ਰੋਲ ਹੁੰਦਾ ਹੈ, ਜਾਂ ਕਿਸੇ ਦੁਕਾਨਦਾਰ ਕੋਲੇ ਇੱਕ ਜਾਂ ਦੋ ਰੋਲ ਬਚੇ ਪਏ ਹੁੰਦੇ ਨੇ, ਉਹ ਬੰਦਾ ਸੌ ਰੁਪਏ ਰੋਲ ਦੇ ਦਿੰਦਾ ਹੈ।
ਠੀਕ ਹੈ। ਹਾਂ, ਉਹ ਮੁੜ ਕੇ ਪਤਾ ਕੀ ਕਹਿ ਦਿੰਦੇ ਨੇ, ਮੈਂ ਦੇਖੀ ਇਹ ਗੱਲ ਪਾ ਕੇ ਇੱਕ ਵਾਰੀ ਵੀਡੀਓ, ਮੁੜ ਕੇ ਜਦੋਂ ਉਹਨਾਂ ਨੂੰ ਫੋਨ ਕਰਦੇ ਆ ਤਾਂ ਬਾਈ ਯਾਰ ਸਟਾਕ ਤਾਂ ਖਤਮ ਹੋ ਗਿਆ। ਪਰ ਇਹ ਇੱਕ ਅੱਧੇ ਦਿਨ ਦੀ ਖੇਡ ਨਹੀਂ ਹੈਗੀ। ਇੱਥੇ ਆ ਕੇ ਤੁਸੀਂ ਦੇਖੋ ਬਾਈ ਸਟਾਕ ਕਿੰਨਾ ਕੁ ਪਿਆ ਆਪਣੇ ਕੋਲੇ,
ਸਟਾਕ ਆਪਣੇ ਕੋਲੇ ਪੰਜਾਹ ਹਜ਼ਾਰ ਰੋਲ ਆਪਣੇ ਕੋਲੇ ਹਰ ਵੇਲੇ ਅਵੇਲੇਬਲ ਰਹਿੰਦਾ।
ਅਵੇਲੇਬਲ ਰਹਿੰਦਾ ਹੀ ਰਹਿੰਦਾ ਹਨਾ, ਉਪਲਬਧ ਕਰਵਾ ਦੋਗੇ ਤੁਸੀਂ। ਐ ਨਹੀਂ ਹੈਗਾ ਵੀ ਮੌਕੇ ਤੇ ਤੁਸੀਂ ਐ ਤਾਂ ਨਹੀਂ ਕਹਿੰਦੇ ਬੰਦੇ ਨੂੰ ਜੇ ਫੋਨ ਕਰਕੇ ਕਰੂਗਾ ਵੀ ਬਾਈ ਮਾਲ ਹੈਗਾ, ਤੁਸੀਂ ਐ ਤਾਂ ਨਹੀਂ ਕਹਿੰਦੇ ਵੀ ਮਾਲ ਹੈ ਨਹੀਂਗਾ।
ਸਾਡੇ ਗੋਡਾਊਨ ਦੇ ਵਿੱਚ ਇੱਕ ਹਜ਼ਾਰ ਅਲੱਗ-ਅਲੱਗ ਡਿਜ਼ਾਈਨ ਅਤੇ ਪੰਜਾਹ ਹਜ਼ਾਰ ਰੋਲ ਅਵੇਲੇਬਲ ਹੈ।
ਲੈ ਬਈ ਆਹ ਸਿਰੇ ਦੀ ਗੱਲ ਆ ਜਮਾਂ। ਇਹ ਤੁਸੀਂ ਹੁਣ ਨੋਟ ਕਰਕੇ ਆਇਓ ਵੀ ਫੋਨ ਕਰਕੇ ਆਇਓ ਤੇ ਆ ਕੇ ਤੁਹਾਡੀ, ਜਿਵੇਂ ਮੈਂ ਪਹਿਲਾਂ ਕਿਹਾ ਵੀ ਤਸੱਲੀ ਬਖਸ਼ ਕੰਮ ਹੈ। ਮਾੜਾ ਜਿਹਾ ਝਾਤੀ ਮਰਵਾ ਦੇ ਯਾਰ ਵੀ ਕੀ ਕੀ ਚੀਜ਼ ਹੈ ਆ। ਬਈ ਕੀ ਹੈ, ਪ੍ਰੀਮੀਅਮ ਕੁਆਲਿਟੀ ਹੈ ਜਮਾਂ ਇਹ।
ਸਾਡੇ ਕੋਲ ਦੇਖੋ ਸਾਰੇ ਰੋਲ ਜਿਹੜੇ ਹੈਗੇ ਹਜ਼ਾਰ ਦੇ ਹਜ਼ਾਰ ਰੋਲ ਸਾਡੇ ਕੋਲੇ ਕੈਟਾਲੌਗ ਦੇ ਵਾਲਪੇਪਰ ਨੇ।
ਹਾਂ
ਪ੍ਰੀਮੀਅਮ ਕੁਆਲਿਟੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਕੁਆਲਿਟੀ।
ਬਈ, ਵਾਕਈ ਹੱਥ ਲਾਏ ਤੋਂ ਪਤਾ ਲੱਗਦਾ ਵੀ ਚੀਜ਼ ਹੈਗੀ ਹੈ, ਹਨਾ। ਕੀ ਬਾਤ ਹੈ ਯਾਰ।
ਆ ਮੋਰ ਪੰਖੀ ਡਿਜ਼ਾਈਨ ਆ ਗਿਆ ਆਪਣਾ। ਇੱਕ ਇੱਕ ਡਿਜ਼ਾਈਨ ਦੇ ਵਿੱਚ ਸਾਡੇ ਕੋਲੇ ਪੰਜ ਪੰਜ ਛੇ ਛੇ ਕਲਰ ਆਪਸ਼ਨ ਅਵੇਲੇਬਲ ਨੇ।
ਇਹ ਇਹ ਰੋਲ ਦੀ ਬਈ ਜਿਵੇਂ ਆਪਾਂ ਆਹ ਰੋਲ ਲੈਣਾ ਨਾਰਮਲ, ਇਹ ਕਿੰਨੇ ਦਾ ਪਊ ਆਪਾਂ ਨੂੰ?
ਇਹ ਰੋਲ ਆਪਣਾ ਹੈਗਾ ਪੰਜ ਸੌ ਰੁਪਏ ਦਾ ਰੋਲ ਹੈ, ਪੰਜਾਹ ਫੁੱਟ ਦਾ ਰੋਲ ਹੈ ਪੰਜ ਸੌ ਰੁਪਏ ਦਾ।
ਪੰਜ ਸੌ ਦਾ। ਇਦੂ ਘਟੀਆ ਵੀ ਪਏ ਨੇ, ਮਤਲਬ ਜਿਹੜੇ ਆਪਾਂ ਕਹਿੰਦੇ ਆ, ਜਿਹੜੇ ਲੋਕ ਕਹਿੰਦੇ ਨੇ ਵੀ ਘਟੀਆ ਕੁਆਲਿਟੀ ਹਨਾ, ਉਹ ਉਹ ਆਪਣੇ ਕੋਲ ਮਿਲ ਜੂਗੀ ਕਿ ਨਹੀਂ ਮਿਲੂਗੀ?
ਨਹੀਂ ਆਪਾਂ ਘੱਟ
ਪਹਿਲਾਂ ਮੈਨੂੰ ਐਂ ਦੱਸ ਦਿਓ ਵੀ ਉਹ ਮਿਲੂਗੀ ਕਿ ਨਹੀਂ ਮਿਲੂਗੀ।
ਆਪਾਂ ਦੇਖੋ ਸਟਾਕ ਲੋਟ ਦਾ ਮਾਲ ਨਹੀਂ ਰੱਖਦੇ, ਨਾ ਬੀ ਗ੍ਰੇਡ ਦਾ ਮਾਲ ਰੱਖਦੇ ਆ। ਆਪਣੇ ਕੋਲ ਸਿਰਫ ਏ ਗ੍ਰੇਡ ਪ੍ਰੀਮੀਅਮ ਕੁਆਲਿਟੀ ਦਾ ਕੈਟਾਲੌਗ ਦਾ ਵਾਲਪੇਪਰ ਹੀ ਹੁੰਦਾ ਹੈ।
ਠੀਕ ਹੈ, ਆਹ ਗੱਲ ਬਈ ਨੋਟ ਕਰ ਲਿਓ ਵੀ ਪ੍ਰੀਮੀਅਮ ਕੁਆਲਿਟੀ ਆ। ਜਿਹੜੇ ਹੁਣ ਕਹੀ ਜਾਂਦੇ ਨੇ ਵੀ ਇੰਨੇ ਚ ਲੈ ਜਾਓ, ਇੰਨੇ ਚ ਲੈ ਜਾਓ, ਆਹ ਕੁਆਲਿਟੀ ਉਹਨਾਂ ਨੂੰ ਮਿਲਣੀ ਨਹੀਂ, ਹਨਾ।
ਹਾਂਜੀ, ਔਰ ਸਾਡੇ ਕੋਲੇ ਕੈਟਾਲੌਗ ਦਾ ਜਿਹੜਾ ਵਾਲਪੇਪਰ ਹੈ ਢਾਈ ਸੌ ਰੁਪਏ ਤੋਂ ਰੇਂਜ ਸਟਾਰਟ ਹੋ ਜਾਂਦੀ ਹੈ।
ਠੀਕ ਹੈ ਬਾਈ,
ਢਾਈ ਸੌ ਰੁਪਏ ਦਾ ਰੋਲ ਹੈ, ਸਾਢੇ ਤਿੰਨ ਸੌ ਦਾ ਰੋਲ ਹੈ ਔਰ ਪੰਜ ਸੌ ਰੁਪਏ ਦਾ ਰੋਲ ਹੈ।
ਯਾਨੀ ਜੇ ਸਿੱਧੀ ਜੀ ਗੱਲ ਆਪਣੀ ਜੇ ਪੇਂਡੂ ਜੀ ਗੱਲ ਕਰਨੀ ਹੋਵੇ, ਜੇ ਆਪਣੇ ਕੋਲੇ ਦਸ ਬਾਏ ਦਸ ਦਾ ਕਮਰਾ ਤਾਂ ਉਹ ਲਗਭਗ ਕਿੰਨੇ ਕੁ ਤਿਆਰ ਹੋ ਜਾਊਗਾ ਆਪਣਾ ਨਾਰਮਲ?
ਦਸ ਬਾਈ ਦਸ ਦੇ ਕਮਰੇ ਦੇ ਵਿੱਚ ਅੱਠ ਰੋਲ ਲੱਗ ਜਾਂਦੇ ਨੇ। ਅਗਰ ਆਪਾਂ ਢਾਈ ਸੌ ਰੁਪਏ ਰੋਲ ਲਵਾਈਏ ਤਾਂ ਦੋ ਹਜ਼ਾਰ ਦੇ ਰੋਲ ਹੋ ਗਏ, ਦੋ ਹਜ਼ਾਰ ਲੇਬਰ ਹੋ ਗਈ, ਦੋ ਹਜ਼ਾਰ ਲੇਬਰ ਹੋ ਗਈ।
ਹਾਂਜੀ, ਠੀਕ ਹੈ ਬਾਈ। ਤੇ ਲੇਬਰ ਬਾਈ, ਇਹਦੀ ਲੇਬਰ ਬਾਹਲੀ ਤਾਂ ਨਹੀਂ ਪੈਂਦੀ? ਦੋ ਹਜ਼ਾਰ ਲੇਬਰ, ਸਾਰਾ ਉਹ ਲਿਕੁੜ ਲੁਕੜ ਜਿਹਾ ਲਾ ਕੇ, ਯਾਨੀ ਚਾਰ ਹਜ਼ਾਰ ਚ ਬਾਈ ਤੁਹਾਡਾ ਕਮਰਾ ਤਿਆਰ ਹੋ ਜਾਊਗਾ।
ਹੂੰ ਹੂੰ ਹੂੰ
ਤੇ ਟਾਈਮ ਬਚੂਗਾ ਕਿ ਨਾ ਬਾਈ ਇਹਦੇ ਚ?
ਟਾਈਮ ਤਿੰਨ ਘੰਟੇ ਦਾ ਵੀ ਜ਼ਿਆਦਾ।
ਲੈ ਮਿੱਤਰੋ, ਤਿੰਨ ਘੰਟਿਆਂ ਦੇ ਵਿੱਚ ਤੁਹਾਡਾ ਕਮਰਾ ਜਿਹੜਾ ਤਿਆਰ ਹੋ ਜਾਊਗਾ ਚਾਰ ਹਜ਼ਾਰ ਰੁਪਏ ਦੇ ਵਿੱਚ। ਕਿੱਥੋਂ ਹੋਊਗਾ? ਨਬੀਲ ਡੈਕੋਰ ਤੋਂ। ਠੀਕ ਹੈ, ਬਾਈ ਹਰਾਂ ਨੂੰ ਕੰਟੈਕਟ ਕਰ ਲਿਓ, ਨੰਬਰ ਉੱਤੇ ਚੱਲੀ ਜਾਂਦਾ। ਤੇ All India challenge ਹੀ ਹੈ ਬਸ ਇਹ। ਆਪਾਂ ਕਹਿ ਦਿੰਦੇ ਆ ਵੀ ਦਿੱਲੀ ਚੱਲੀਏ, ਮਾਲ ਉੱਥੋਂ ਸਸਤਾ ਮਿਲੂਗਾ, ਹਨਾ? ਪਰ ਦਿੱਲੀ ਦੁੱਲੀ ਭੁੱਲ ਜਾਓਗੇ ਤੁਸੀਂ, ਕਿੱਥੇ ਆ ਕੇ? ਮਲੇਰਕੋਟਲੇ ਨਬੀਲ ਡੈਕੋਰ ਵਾਲਿਆਂ ਦੇ। ਠੀਕ ਹੈ ਬਾਈ, ਹੋਰ ਕੁਆਲਿਟੀ ਬਾਈ ਕੀ ਕੀ ਹੈ? ਇਹਦਾ ਆਪਾਂ ਵਾਲਪੇਪਰ ਦੀ ਗੱਲ ਕਰੀਏ, ਹਨਾ, ਹੋਰ ਆਪਣੇ ਕੋਲੇ ਕੀ ਕੀ ਹੈ?
ਇਹ ਜਿਵੇਂ
ਲਓ ਬਈ, ਇੱਕ ਆਪਣੇ ਕੋਲੇ ਜਿਹੜਾ ਤੁਸੀਂ ਕਹਿੰਦੇ ਹੋ ਡਿਸਪਲੇ ਦਾ ਦਿਖਾ ਦਿਓ ਮੈਨੂੰ ਕੀ ਹਿਸਾਬ ਕਿਤਾਬ ਆ।
ਹੂੰ ਅੱਜ ਤੁਸੀਂ ਦੇਖਦੇ ਆ,
ਸਾਰਾ ਜਿੰਨਾ ਮਾਲ ਆ ਬਸ ਨਿਬੇੜ ਦੋ, ਦਿਖਾ ਦਿਓ ਇਹ ਵੀਡੀਓ ਦੇ ਵਿੱਚ ਸਾਰਾ ਕੁਝ ਨਿਬੇੜ ਦੋ। ਲੈ ਬਈ, ਬੱਲੇ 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 ਬੱਲੇ, ਬਹਿ ਜਾ ਬਹਿ ਜਾ ਕਰਾ ਰੱਖੀ ਹੈ।
ਆਪਣੇ ਕੋਲ ਇਸ ਤਰ੍ਹਾਂ ਦੀਆਂ ਪੰਦਰਾਂ ਡਿਸਪਲੇ ਲੱਗੀਆਂ ਹੋਈਆਂ ਨੇ,
ਆ ਦਿਖਾ ਦੇ ਮਾੜਾ ਜਿਹਾ। ਇਹ ਇੱਕ ਡਿਸਪਲੇ ਹੈ, ਇਦਾਂ ਦੀਆਂ ਪੰਦਰਾਂ ਹੋਰ ਨੇ ਹਜੇ।
ਪੰਦਰਾਂ ਡਿਸਪਲੇ ਔਰ ਇੱਕ ਹਜ਼ਾਰ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ।
ਇੱਕ ਹਜ਼ਾਰ ਡਿਜ਼ਾਈਨ ਬਾਈ, ਐਵੇਂ ਦੀਆਂ ਪੰਦਰਾਂ ਡਿਸਪਲੇ ਹੋਰ ਨੇ, ਇਹ ਕਿਤੇ ਨਹੀਂ ਮਿਲਣੀਆਂ ਤੁਹਾਨੂੰ। ਠੀਕ ਹੈ ਬਾਈ, ਵਾਲਪੇਪਰ ਤੋਂ ਬਿਨਾ ਹੋਰ ਆਪਣੇ ਕੋਲ ਕੀ ਕੀ ਆ, ਉਹ ਵੀ ਦੱਸ ਦਿਓ ਮੈਨੂੰ ਮਾੜਾ ਜਿਹਾ। ਬਾਈ ਆਹ ਤਾਂ ਕੁਆਲਿਟੀ ਬਹੁਤ ਵਧੀਆ, ਜਮਾ ਲੈਦਰ ਵਾਲੀ ਕੁਆਲਿਟੀ, ਇਹਦਾ ਲੈਦਰ ਜਿਵੇਂ ਹੁੰਦਾ ਹਨਾ।
ਹਾਂਜੀ, ਇਹ ਲੈਦਰ ਫਿਨਿਸ਼ਿੰਗ ਦੇ ਵਿੱਚ ਆ ਜਾਂਦੇ ਆ।
ਇਹ ਗੱਲ ਪੱਕੀ ਆ ਬਾਈ, ਵਾਲਪੇਪਰ ਹੋਰ ਵੀ ਦੇਖੇ ਨੇ, ਪਰ ਜਿਹੜੇ ਇੱਥੇ ਵੈਰਾਈਟੀ ਆ ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ। ਆ ਸਾਰੇ ਬਾਈ ਆਹ ਵਾਲਪੇਪਰ ਹੀ ਨੇ ਸਾਰੇ ਇੰਨੇ।
ਸਾਰੇ ਵਾਲਪੇਪਰ ਨੇ ਪ੍ਰੀਮੀਅਮ ਕੁਆਲਿਟੀ ਦੇ। ਇਸ ਤਰ੍ਹਾਂ ਡਿਜ਼ਾਈਨ ਹਰ ਦੁਕਾਨਦਾਰ ਤੇ ਨਹੀਂ ਹੁੰਦੇ।
ਆਹ ਡਿਜ਼ਾਈਨ ਬਾਈ ਕਿਤੇ ਨਹੀਂ ਮਿਲਣੇ ਤੁਹਾਨੂੰ। ਕੀ ਬਾਤ ਹੈ ਯਾਰ, ਹਰੇਕ ਡਿਜ਼ਾਈਨ ਦੇ ਵਿੱਚ ਕਲਰ ਚੁਆਇਸ ਮਿਲ ਜੂਗੀ ਬਾਈ,
ਇੱਕ ਇੱਕ ਡਿਜ਼ਾਈਨ ਦੇ ਪੰਜ ਪੰਜ ਕਲਰ ਆਪਣੇ ਕੋਲ ਅਵੇਲੇਬਲ ਹੁੰਦੇ ਨੇ।
ਪੰਜ ਪੰਜ ਕਲਰ ਅਵੇਲੇਬਲ ਨੇ। ਆ ਸਾਰੇ ਬਾਈ ਵਾਲਪੇਪਰ ਨੇ ਸਾਰੇ ਇੱਧਰ ਅਮਾਰ ਦੇ। ਇਹ ਆਪਾਂ ਦੋ ਤਿੰਨ ਡਿਸਪਲੇ ਦਿਖਾ ਰਹੇ ਆ, ਐਵੇਂ ਦੀਆਂ ਆਪਾਂ ਕਈ ਕਵਰ ਕਰਨੀਆਂ ਨੇ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਆ ਜਿਹੜੀ ਕੁਆਲਿਟੀ ਹੈ, ਚੈੱਕ ਕਰੋ ਤੁਸੀਂ
ਇਹ ਆਪਣਾ ਜਿਓਮੈਟਰੀਕਲ ਡਿਜ਼ਾਈਨ ਆ ਗਏ ਜੀ। ਇੱਕ ਇੱਕ ਡਿਜ਼ਾਈਨ ਦੇ ਵਿੱਚ ਪੰਜ ਪੰਜ ਛੇ ਛੇ ਕਲਰ ਆਪਸ਼ਨ ਅਵੇਲੇਬਲ ਨੇ ਆਪਣੇ ਕੋਲੇ। ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਹੈ।
ਬਾਈ। ਕਲਰ ਆਪਸ਼ਨ ਤੁਹਾਨੂੰ ਹਰੇਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਪੰਜ ਪੰਜ ਮਿਲ ਜੂਗੀ ਹਰੇਕ ਡਿਜ਼ਾਈਨ ਦੇ ਵਿੱਚ, ਤੇ ਇੱਥੇ ਆ ਕੇ ਤੁਸੀਂ ਕਨਫਿਊਜ਼ ਹੋ ਜਾਓਗੇ ਵੀ ਕਿਹੜਾ ਛੱਡੀਏ ਤੇ ਕਿਹੜਾ ਲਈਏ। ਹੋਰ ਆਜੋ ਬਈ ਅੱਗੇ, ਆ ਵੀ ਸਾਰੇ ਵਾਲਪੇਪਰ ਹੀ ਨੇ।
ਹਾਂਜੀ ਹਾਂਜੀ
ਠੀਕ ਹੈ,
ਆਹ ਆਪਣੀ ਮਾਰਬਲ ਟੱਚ ਦੇ ਵਿੱਚ ਆ ਗਈ।
ਇਹਦਾ ਜਮਾਂ ਹੀ ਐਂ ਲੱਗਦਾ ਬਈ ਜਿਵੇਂ ਪੱਥਰ ਚੜਿਆ ਹੁੰਦਾ ਹਨਾ।
ਲੱਗਣ ਤੋਂ ਬਾਅਦ ਇਹ ਪਤਾ ਨਹੀਂ ਲੱਗਣਾ ਕਿ ਵਾਲਪੇਪਰ ਲੱਗਿਆ ਜਾਂ ਮਾਰਬਲ ਲੱਗਿਆ ਹੋਇਆ।
ਕੀ ਬਾਤ ਹੈ। ਆ ਨੇੜਿਓਂ ਘਰ ਮਾੜਾ ਜਿਹਾ ਦਿਖਾ।
ਬਈ ਹੋਰ ਡਿਸਪਲੇ ਦੇਖੀਏ, ਆ ਜਾ ਬਈ। ਲੈ ਬਈ, ਆ ਵੀ ਸਾਰੇ ਪੰਜ ਪੰਜ ਸੌ ਵਾਲੇ ਨੇ ਡਿਜ਼ਾਈਨ ਜਿਹੜੇ ਆਪਾਂ ਪਿੱਛੇ ਦੇਖੇ ਆ, ਇਹ ਵੀ ਸਾਰੇ ਪੰਜ ਪੰਜ ਸੌ ਵਾਲੇ।
ਹਾਂਜੀ, ਇਹ ਵੀ ਸਾਰੇ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਜਿਹੜੇ ਡਿਜ਼ਾਈਨ ਲੱਗੇ ਹੋਏ ਨੇ ਇਸ ਡਿਸਪਲੇ ਦੇ ਵਿੱਚ ਲਗਭਗ ਦੋ ਸੌ ਡਿਜ਼ਾਈਨ ਹੈ। ਇਹ ਸਾਰਾ ਪੰਜ ਸੌ ਰੁਪਏ ਵਾਲਾ ਰੋਲ ਹੈ।
ਲੈ ਬਈ, ਇਹ ਲਗਭਗ ਦੋ ਸੌ ਡਿਜ਼ਾਈਨ ਹੈ, ਇਹ ਸਾਰੇ ਪੰਜ ਸੌ ਦੇ ਨੇ। ਇੱਕ ਬਾਈ ਤੁਸੀਂ ਮੈਨੂੰ ਪਹਿਲਾਂ ਕਿਹਾ ਸੀ ਵੀ ਢਾਈ ਸੌ ਵਾਲਾ ਉਹ ਮਾਲ ਹੈਗਾ ਕਿ ਨਹੀਂ ਹੈਗਾ?
ਉਹ ਵੀ ਦਿਖਾਉਣਾ ਤੁਹਾਨੂੰ, ਢਾਈ ਸੌ ਵਾਲਾ, ਸਾਢੇ ਤਿੰਨ ਸੌ ਵਾਲਾ, ਉਹ ਵੀ ਰੋਲ ਦਿਖਾਉਣਾ।
ਹਾਂ, ਉਹ ਦਿਖਾਓ, ਕਿਉਂਕਿ ਜਿਹੜੇ ਲੋਕ ਨੇ ਉਹ ਢਾਈ ਸੌ ਵਾਲੇ ਵੀ ਦੇਖਣ ਦੇ ਫਰਕ ਕੀ ਆ ਉਹਦੇ 'ਚ, ਉਹ ਵੀ ਦਿਖਾ ਦਿਓ ਫਿਰ ਮਾੜਾ ਜਿਹਾ।
ਹਾਂਜੀ ਹਾਂਜੀ।
ਆ ਜਾਓ
ਆ ਇਹਨਾਂ 'ਚੋਂ ਜਿਹੜਾ ਮਰਜ਼ੀ ਲੈ ਲਓ ਜੀ, ਹਰੇਕ ਰੋਲ ਪੰਜ ਸੌ ਰੁਪਏ ਦਾ, ਲਗਭਗ ਦੋ ਸੌ ਤੋਂ ਉੱਤੇ ਡਿਜ਼ਾਈਨ ਨੇ।
ਬਈ। ਆਹੀ ਦੱਸਦੇ ਤੁਸੀਂ ਢਾਈ ਸੌ ਵਾਲਾ?
ਹਾਂ, ਇਹ ਢਾਈ ਸੌ ਰੁਪਏ ਦੇ ਡਿਜ਼ਾਈਨ ਨੇ ਆਪਣੇ ਕੋਲੇ।
ਇਹ ਢਾਈ ਸੌ ਵਾਲਾ।
ਹਾਂਜੀ ਹਾਂਜੀ।
ਤੇ ਹੋਰ ਡਿਜ਼ਾਈਨ ਬਾਈ?
ਇਹ ਡਿਜ਼ਾਈਨ ਆਪਣੇ ਕੋਲੇ ਸਾਢੇ ਤਿੰਨ ਸੌ ਵਾਲਾ ਰੋਲ ਆ ਗਿਆ ਜੀ।
ਠੀਕ ਹੈ। ਤੇ ਇੱਕ ਬਈ ਇਹ ਆਮ ਬੰਦਾ ਲਾ ਸਕਦਾ ਘਰੇ?
ਇਹ ਜਿਵੇਂ ਲੱਕੜ ਦਾ ਮਿਸਤਰੀ ਹੈ ਕੋਈ, ਕੋਈ ਵੀ ਲਗਾ ਸਕਦਾ ਹੈ, ਲੇਕਿਨ ਸਾਡੇ ਕੋਲ ਵੀ ਟ੍ਰੇਨਡ ਕਾਰੀਗਰ ਹੁੰਦੇ ਨੇ, ਸਾਡੇ ਕਾਰੀਗਰ ਵੀ ਲਗਾ ਕੇ ਆ ਸਕਦੇ ਨੇ।
ਹਾਂਜੀ, ਠੀਕ ਹੈ ਬਾਈ। ਤੇ ਉਹ ਕੋਈ ਲੇਬਰ ਕੋਈ ਬਾਹਲੀ ਤਾਂ ਨਹੀਂ ਪੈਂਦੀ? ਜਿਵੇਂ ਆਪਾਂ ਗੱਲ ਕੀਤੀ ਸੀ ਵੀ ਦਸ ਬਾਏ ਦਸ ਦਾ ਸਿਰਫ ਦੋ ਹਜ਼ਾਰ ਦੇ ਵਿੱਚ ਰੂਮ ਤਿਆਰ ਹੋ ਜੂ ਕੱਲੇ ਰੋਲ ਰੋਲ ਦਾ, ਤੇ ਲੇਬਰ ਜ਼ਿਆਦਾ ਤਾਂ ਨਹੀਂ ਪੈਂਦੀ ਉਹਦੀ ਕੋਈ?
ਇਹ ਪੰਜ ਰੁਪਏ ਸਕੁਅਰ ਫੁੱਟ ਦੀ ਲੇਬਰ ਪੈਂਦੀ ਹੈ ਫਿੱਟ ਕਰਨ ਦੀ।
ਠੀਕ ਹੈ ਬਾਈ, ਉਹ ਆਪਣੇ ਕੋਲ ਅਵੇਲੇਬਲ ਹੈਗੀ ਆ?
ਹਾਂਜੀ ਹਾਂਜੀ, ਅਵੇਲੇਬਲ ਹੈ, ਆਪਣੇ ਕੋਲ ਮਿਸਤਰੀ ਅਵੇਲੇਬਲ ਹੁੰਦੇ ਨੇ।
ਸਾਰੇ ਪੰਜਾਬ 'ਚ ਭੇਜ ਦਾਂਗੇ ਆਪਾਂ।
ਹਾਂਜੀ, ਪੂਰੇ ਪੰਜਾਬ 'ਚ ਔਰ ਨਾਰਥ ਇੰਡੀਆ ਦੇ ਵਿੱਚ, ਹਿਮਾਚਲ, ਜੰਮੂ ਕਸ਼ਮੀਰ, ਹਰਿਆਣਾ, ਜਿੱਥੇ ਵੀ ਕਸਟਮਰ ਲੈ ਕੇ ਜਾਵੇ, ਅਸੀਂ ਫਿੱਟ ਕਰਨ ਦੀ ਫੈਸਿਲਿਟੀ ਅਵੇਲੇਬਲ ਹੈ।
ਚਲੋ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਤੇ ਇੱਕ ਬਾਈ ਜੀ ਗੱਲ ਐ ਹੁੰਦੀ ਹੈ ਵੀ ਹੁਣ ਜਿਵੇਂ ਸੋਰਾ ਪੈਂਦਾ ਕਿਸੇ ਦੇ ਘਰਾਂ ਦੇ ਵਿੱਚ ਜਾਂ ਸਲਾਬ ਹੁੰਦੀ, ਉਹਦੇ ਵਾਸਤੇ ਤੁਹਾਡੇ ਕੋਲ ਕੋਈ ਕੁਆਲਿਟੀ ਹੈਗੀ ਹੈ?
ਉਹਦੇ ਵਾਸਤੇ ਸਾਡੇ ਕੋਲੇ ਪੀ ਵੀ ਸੀ ਆ ਜਾਂਦੀ ਹੈ, ਡਬਲਯੂ ਪੀ ਸੀ ਲੂਵਰ ਆ ਜਾਂਦੇ ਨੇ, ਚਾਰਕੋਲ ਲੂਵਰ ਆ ਜਾਂਦੇ ਨੇ, ਫਲੂਟਡ ਪੈਨਲ ਆ ਜਾਂਦੇ ਨੇ ਔਰ ਯੂ ਵੀ ਸ਼ੀਟ ਆ ਜਾਂਦੀ ਹੈ।
ਠੀਕ ਹੈ,
ਉਸ ਵਾਸਤੇ ਵੀ ਸਾਡੇ ਕੋਲ ਕਾਫੀ ਆਈਟਮਾਂ ਸਾਡੇ ਕੋਲ ਹੈਗੀਆਂ ਨੇ, ਜਿਹੜੀਆਂ ਮਤਲਬ ਕਿ ਸਲਾਬ ਤੋਂ ਲਗਾਈਆਂ ਜਾ ਸਕਦੀਆਂ ਹਨ।
ਤੇ ਨਹੀਂ ਬਾਈ, ਦੇਖਿਆ ਜਾਵੇ ਸਭ ਤੋਂ ਘੱਟ ਤਾਂ ਇਹੀ ਪੈਂਦਾ ਜਿਹੜਾ ਤੁਸੀਂ ਢਾਈ ਸੌ ਰੁਪਏ ਵਾਲੀ ਸ਼ੀਟ ਕਹਿ ਰਹੇ ਹੋ। ਇਹ ਕਮਰਾ ਕਿੰਨੇ 'ਚ ਤਿਆਰ ਹੋ ਜਾਂਦਾ ਹੈਗਾ?
ਇਹ ਕਮਰਾ ਦੇਖੋ, ਆਪਣੇ ਦਸ ਬਾਈ ਦਸ ਦੇ ਰੂਮ ਦੇ ਵਿੱਚ ਅੱਠ ਰੋਲ ਲੱਗ ਜਾਂਦੇ ਨੇ, ਦੋ ਹਜ਼ਾਰ ਰੁਪਏ ਦੇ ਰੋਲ ਹੋ ਗਏ, ਉਸ ਤੋਂ ਪਲੱਸ ਆਪਣੀ ਲੇਬਰ ਪੈ ਜਾਂਦੀ ਹੈ।
ਠੀਕ ਹੈ ਬਾਈ, ਠੀਕ ਹੈ। ਤੇ ਹੁਣ ਜਿਹੜੀ ਤੁਸੀਂ ਕਿਹਾ ਵੀ ਜੇ ਸ਼ੋਰਾ ਪੈ ਜਾਂਦਾ, ਉਹ ਵੀ ਆਪਣੇ ਕੋਲ ਕੁਆਲਿਟੀ ਅਵੇਲੇਬਲ ਆ ਸਾਰਾ?
ਹਾਂਜੀ, ਉਹ ਆਪਣੇ ਕੋਲ ਕਾਫੀ ਆਈਟਮਾਂ ਨੇ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ।
ਉਹ ਵੀ ਦਿਖਾ ਦਿਓ ਫਿਰ ਮੋਟੀਆਂ ਮੋਟੀਆਂ ਜਿਹੀਆਂ ਬਾਈ।
ਹਾਂਜੀ ਹਾਂਜੀ ਹਾਂਜੀ।
ਚਲੋ।
ਇੱਕ ਬਾਈ ਨੂੰ ਆਹ ਪੁੱਛਿਆ ਸੀ ਵੀ ਆਹ ਕੀ ਆ, ਤਾਂ ਇਹ ਡਬਲਿਊ ਬੀ ਸੀ ਲੋਅਰ ਨੇ। ਇਹ ਵੀ ਤੁਸੀਂ ਆਪਦੇ ਛੱਤ ਦੇ ਉੱਤੇ ਲਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਅੱਡ ਅੱਡ ਡਿਜ਼ਾਈਨ ਨੇ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਆਹ ਸਾਰੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਹ ਸਾਢੇ ਤਿੰਨ ਸੌ ਦਾ ਇੱਕ ਰੋਲ ਤੁਹਾਨੂੰ ਮਿਲ ਜੂਗਾ। ਇਹ ਵੀ ਬਜਟ ਫਰੈਂਡਲੀ ਆ, ਤਾਂ ਇਹ ਵੀ ਤੁਸੀਂ ਲਵਾ ਸਕਦੇ ਹੋ, ਢਾਈ ਸੌ ਵਾਲਾ ਵੀ ਮਿਲ ਜੂ।
ਇੱਕ ਬਾਈ ਜੀ ਆਹ ਕੀ ਚੀਜ਼ ਹੈ, ਇਹਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਇਹ ਵੁਡਨ ਫਲੋਰਿੰਗ ਕਾਰਪੈਟ ਹੈ ਜੀ, ਆਪਣੇ ਕੋਲ ਬਹੁਤ ਹੀ ਵਧੀਆ ਕੁਆਲਿਟੀ ਦਾ ਅਵੇਲੇਬਲ ਹੈ ਆਪਣੇ ਕੋਲੇ, ਔਰ ਇਸ ਦਾ ਰੇਟ ਜੋ ਹੈ ਦਸ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਠੀਕ ਹੈ ਬਾਈ, ਠੀਕ ਹੈ ਜੀ। ਦਸ ਤੋਂ ਸਟਾਰਟਿੰਗ ਹੈ, ਉੱਤੇ ਜਿੰਨੀ ਮਰਜ਼ੀ ਲੈ ਲਓ, ਪਰ ਸਟਾਰਟਿੰਗ ਦਸ ਤੋਂ ਹੈ, ਪ੍ਰੀਮੀਅਮ ਕੁਆਲਿਟੀ ਹੈ ਵੀ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਜੀ। ਜਿਹੜੇ ਇਹ ਡਿਜ਼ਾਈਨ ਨੇ ਸਾਰੇ ਦਸ ਰੁਪਏ ਫੁੱਟ ਨੇ।
ਠੀਕ ਹੈ ਬਾਈ, ਉੱਤੇ ਵਾਲੀ ਵੀ ਦੇਖ ਲਈਏ ਫਿਰ ਆਪਾਂ।
ਹਾਂਜੀ ਹਾਂਜੀ।
ਚਲੋ ਆਹ
ਇਹ ਆਪਣੀ ਆ ਜਾਂਦੀ ਹੈ ਯੂਵੀ ਸ਼ੀਟ ਜੀ।
ਠੀਕ ਹੈ, ਕਾਹਦੇ ਕੰਮ ਆਉਂਦੀ ਹੈ ਇਹ?
ਇਹ ਆਪਣੀ ਕਿਸੇ ਵੀ ਦੀਵਾਰ ਦੇ ਉੱਤੇ ਆਪਾਂ ਲਗਾ ਸਕਦੇ ਹਾਂ, ਬਹੁਤ ਹੀ ਲਗਜ਼ਰੀ ਲੁੱਕ ਹੈ ਔਰ ਲਾਈਫ ਟਾਈਮ ਕੰਮ ਹੈ।
ਠੀਕ ਹੈ, ਤੇ ਰੇਟ ਰੂਟ ਬਈ ਇਹਦਾ?
ਰੇਟ ਆਪਣਾ ਇਹਦੇ ਵਿੱਚ ਚਾਲੀ ਰੁਪਏ ਸਕੁਅਰ ਫੁੱਟ ਤੋਂ ਸਟਾਰਟਿੰਗ ਹੋ ਜਾਂਦੀ ਹੈ, ਚਾਲੀ ਰੁਪਏ ਤੋਂ ਲੈ ਕੇ ਸੱਤਰ ਰੁਪਏ ਸਕੁਅਰ ਫੁੱਟ ਇਹਦਾ ਰੇਟ ਜਾਂਦਾ।
ਠੀਕ।
ਕਈ ਕਸਟਮਰ ਕਹਿੰਦੇ ਨੇ ਕਿ ਸਾਡੇ ਸਲਾਬ ਹੈ, ਵਾਲਪੇਪਰ ਨਹੀਂ ਲੱਗ ਸਕਦਾ, ਉਸ ਲਈ ਇਹ ਬਹੁਤ ਹੀ ਵਧੀਆ ਆਪਸ਼ਨ ਹੈ ਯੂਵੀ ਸ਼ੀਟ। ਇਹ ਇੱਕ ਨਾ ਇਹਨੂੰ ਸਲਾਬ ਨਾਲ ਕੋਈ ਪ੍ਰੋਬਲਮ ਆਵੇ ਔਰ ਇਹ ਟੁੱਟਦੀ ਵੀ ਹੈ ਨਹੀਂ, ਪੂਰੀ ਮਾਰਬਲ ਟਾਈਪ ਹੈ ਇਹ।
ਇਹਦੇ ਵੀ ਆਪਣੇ ਕੋਲੇ ਬਹੁਤ ਡਿਜ਼ਾਈਨ ਨੇ ਬਈ।
ਹਾਂਜੀ, ਆਪਣੇ ਕੋਲ ਇਹਦੇ ਲਗਭਗ ਦੋ ਸੌ ਡਿਜ਼ਾਈਨ ਅਵੇਲੇਬਲ ਆ।
ਬਈ ਆਹ ਕੀ ਚੀਜ਼ ਹੈ, ਇਹਦੇ ਬਾਰੇ ਵੀ ਮਾੜਾ ਜਿਹਾ ਦੱਸ ਦਿਓ, ਇਹ ਚੀਜ਼ ਰਹਿ ਗਈ ਆਪਣੀ।
ਇਹ ਆਪਣੇ ਡਬਲਯੂ ਬੀ ਸੀ ਲੂਵਰ ਆ ਗਏ, ਇਸ ਵਿੱਚ ਵੀ ਆਪਣੇ ਕੋਲੇ ਲਗਭਗ ਪੰਜਾਹ ਸੱਠ ਡਿਜ਼ਾਈਨ ਅਵੇਲੇਬਲ ਨੇ।
ਠੀਕ ਹੈ, ਠੀਕ ਹੈ।
ਇਸ ਤੋਂ ਬਾਅਦ ਆਪਣੀ
ਰੇਟ ਇਹਦਾ ਵੀ ਮਾਰਕੀਟ ਨਾਲੋਂ ਸਸਤਾ ਮਿਲੂ ਬਈ?
ਆਪਣਾ ਹਰ ਇੱਕ ਚੀਜ਼ ਦਾ ਰੇਟ ਹੈਗਾ ਜਿਹੜਾ ਹੋਲਸੇਲ ਦਾ ਰੇਟ ਹੈ।
ਹੋਲਸੇਲ ਵਾਲਾ ਹੀ ਰੇਟ ਹੈ। ਠੀਕ।
ਆਹ ਆਪਣੇ ਚਾਰਕੋਲ ਲੂਵਰ ਆ ਗਈ, ਦੇਖੋ
ਆ ਦਿਖਾ ਯਾਰ ਮਾੜਾ ਜਿਹਾ, ਆ ਇੱਧਰ ਵੀ ਦਿਖਾ ਬਾਈ। ਇੱਕ ਬਈ ਪੀਵੀਸੀ ਬਾਰੇ ਦੱਸੋ ਮਾੜਾ ਜਿਹਾ ਵੀ ਪੀਵੀਸੀ ਦਾ ਕੀ ਹਿਸਾਬ ਕਿਤਾਬ ਆ
ਇਹ ਦੇਖੋ ਆਪਣੇ ਕੋਲ ਪੀਵੀਸੀ ਹੁੰਦੀ ਹੈ ਜੀ, ਇਹਦੇ ਵਿੱਚ ਆਪਣੇ ਕੋਲੇ ਦੋ ਸੌ ਡਿਜ਼ਾਈਨ ਅਵੇਲੇਬਲ ਨੇ ਆਪਣੇ ਕੋਲੇ।
ਤੇ ਰੇਟ?
ਰੇਟ ਆਪਣਾ ਬਾਰਾਂ ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ ਪੀਵੀਸੀ ਦਾ ਰੇਟ ਆਪਣੇ ਕੋਲ।
ਠੀਕ ਹੈ। ਡਿਜ਼ਾਈਨ ਬਾਈ ਇਹਦੇ ਵੀ ਬਹੁਤ ਨੇ, ਆ ਦਿਖਾ ਦੇ ਮਾੜਾ ਜਿਹਾ। ਇੱਕ ਬਈ ਇੱਕ ਆ ਇਹਦਾ ਵੀ ਦੱਸ ਦੋ, ਆ ਰੇਟ ਜਾਂ ਕੀ ਹਿਸਾਬ ਕਿਤਾਬ ਇਹਦਾ?
ਇਹ ਆਪਣਾ ਆਰਟੀਫੀਸ਼ੀਅਲ ਗਰਾਸ ਹੈ, ਇਹ ਇੰਟੀਰੀਅਰ ਐਕਸਟੀਰੀਅਰ ਦੋਨਾਂ ਪਾਸੇ ਯੂਜ਼ ਹੋ ਸਕਦਾ, ਬਹੁਤ ਹੀ ਵਧੀਆ ਕੁਆਲਿਟੀ ਹੈ।
ਹਾਂ ਹਾਂ, ਰੇਟ ਦੱਸੋ ਇਹਦਾ ਵੀ, ਜਿਹੜਾ ਕੋਈ ਦੇ ਨਾ ਸਕੇ ਉਹ ਦੱਸ ਦਿਓ ਬਾਈ ਬੰਦ।
ਤੀਹ ਰੁਪਏ ਸਕੁਅਰ ਫੁੱਟ ਦਾ ਆਪਣਾ ਰੇਟ ਹੈ ਇਹਦਾ।
ਲੈ ਬਈ ਤੀਹ ਰੁਪਏ ਸਕੁਅਰ ਫੁੱਟ ਕਿੱਥੇ ਮਿਲੂ ਤੁਹਾਨੂੰ? ਨਬੀਲ ਡੈਕੋਰ ਦੇ ਮਲੇਰਕੋਟਲੇ 'ਚ। ਆ ਜਾਓ ਬਈ ਅੱਗੇ। ਇੱਕ ਆਹੀ ਨੇ ਬਈ ਉਹ ਵੁਡਨ ਫਲੋਰ ਵਾਲੇ ਜਿਹੜੇ ਕਾਰਪੇਟ।
ਹਾਂਜੀ, ਇਹ ਆਪਣਾ ਵੁਡਨ ਫਲੋਰਿੰਗ ਕਾਰਪੈਟ ਹੈ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈ ਆਪਣੇ ਕੋਲ।
ਠੀਕ ਹੈ ਬਾਈ,
ਇਸ ਦੇ ਡਿਜ਼ਾਈਨ ਹੀ ਬਹੁਤ ਵਧੀਆ ਡਿਜ਼ਾਈਨ ਨੇ, ਜੈਨੂਅਨ ਕਲਰ ਨੇ ਆਪਣੇ ਕੋਲੇ, ਔਰ ਇਸ ਦਾ ਰੇਟ ਜੋ ਹੈ ਬਾਰਾਂ ਰੁਪਏ ਸਕੁਅਰ ਫੁੱਟ ਹੈ। ਬਹੁਤ ਹੈਵੀ ਕੁਆਲਿਟੀ ਦੇ ਵਿੱਚ ਹੈ ਇਹ, ਬਹੁਤ ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਠੀਕ ਹੈ। ਇਹ ਬਾਰਾਂ ਜਿਹੜੇ ਥੱਲੇ ਦੇਖੇ ਸੀ ਉਹ ਦਸ ਸੀਗੇ।
ਉਹ ਦਸ ਰੁਪਏ ਸਕੁਅਰ ਫੁੱਟ ਹੈ, ਇਹ ਆਪਣੇ ਕੋਲ ਬਾਰਾਂ ਰੁਪਏ ਸਕੁਅਰ ਫੁੱਟ ਦੇ ਵਿੱਚ ਅਵੇਲੇਬਲ ਹੈ। ਮਾਰਕੀਟ ਦੇ ਵਿੱਚ ਇਹ ਤੀਹ ਚਾਲੀ ਰੁਪਏ ਸਕੁਅਰ ਫੁੱਟ ਵਿਕਦਾ।
ਠੀਕ
ਇਹ ਆਪਣੀ ਵੁਡਨ ਫਲੋਰਿੰਗ ਟਾਇਲ ਆ ਗਈ ਜੀ,
ਠੀਕ ਹੈ। ਇਹਦਾ ਰੇਟ ਰੂਟ ਬਈ?
ਇਹ ਆਪਣਾ ਇਹਦਾ ਚਾਲੀ ਰੁਪਏ ਸਕੁਅਰ ਫੁੱਟ ਜੀ ਇਹਦਾ, ਔਰ ਇਹ ਜਿਹੜੀ ਥਿਕਨੈਸ ਇਹਦੀ ਜ਼ਿਆਦਾ ਹੈ, ਇਹ ਆਪਣਾ ਇਹਦਾ ਸੱਤਰ ਰੁਪਏ ਸਕੁਅਰ ਫੁੱਟ।
ਠੀਕ ਹੈ, ਠੀਕ। ਬਈ ਆਹ ਕੀ ਹੈ ਨਵੀਂ ਜੀ ਚੀਜ਼?
ਇਹ ਆਪਣੀ ਆ ਗਈ ਜੀ ਪੀਯੂ ਸਟੋਨ ਆ ਗਿਆ ਜੀ, ਇਹ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਆਈਟਮ ਹੈ ਜੀ ਇਹ।
ਠੀਕ ਹੈ। ਕੀ ਹਿਸਾਬ ਕਿਤਾਬ ਆ ਬਈ ਇਹਦਾ?
ਇਹਦੇ ਵਿੱਚ ਦੇਖੋ ਦਸ ਐਮ ਐਮ ਤੋਂ ਸਟਾਰਟਿੰਗ ਹੋ ਜਾਂਦੀ ਹੈ, ਲੇਕਿਨ ਆਪਾਂ ਰੱਖਦੇ ਹਾਂ ਸਿਰਫ ਪੰਜਾਹ ਐਮ ਐਮ ਔਰ ਪੈਂਹਠ ਐਮ ਐਮ।
ਠੀਕ ਹੈ।
ਪੰਜਾਹ ਐਮ ਐਮ ਹੈ ਉੱਨੀ ਸੌ ਰੁਪਏ ਸ਼ੀਟ ਹੈ, ਦੋ ਬਾਈ ਚਾਰ ਦਾ ਸਾਈਜ਼ ਹੁੰਦਾ ਇਹਦਾ। ਜਿਹੜੀ ਮਤਲਬ ਕਿ ਪੈਂਹਠ ਪੈਂਹਠ ਐਮ ਐਮ ਹੈ, ਉਹ ਆਪਾਂ ਨੂੰ ਪੈ ਜਾਂਦੀ ਹੈ ਦੋ ਹਜ਼ਾਰ ਰੁਪਏ ਦਾ ਪੀਸ, ਔਰ ਇਹਦੇ ਵਿੱਚ ਜੀ ਐਸ ਟੀ ਇਨਕਲੂਡ ਰਹਿਣੀ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ, ਜੀ ਐਸ ਟੀ ਵਿੱਚ ਹੀ ਲੱਗ ਕੇ।
ਹਾਂਜੀ, ਆਪਣੇ ਜਿੰਨੇ ਵੀ ਪ੍ਰੋਡਕਟ ਨੇ ਸਾਰਿਆਂ ਦੇ ਜੀ ਐਸ ਟੀ ਇਨਕਲੂਡ ਹੈ।
ਠੀਕ ਹੈ, ਤੁਹਾਨੂੰ ਕੋਈ ਐਕਸਟਰਾ ਪੈਸਾ ਦੇਣ ਦੀ ਲੋੜ ਨਹੀਂ ਇੱਥੇ ਜੀ ਐਸ ਟੀ ਦਾ।
ਹਾਂਜੀ,
ਹਾਂਜੀ ਬਾਈ, ਤੁਸੀਂ ਦੇਖ ਸਕਦੇ ਹੋਗੇ ਤੇ ਕੁਛ ਇਹਨਾਂ ਨੇ ਡਿਸਪਲੇ ਕੀਤੀਆਂ ਹੋਈਆਂ ਨੇਗੀਆਂ, ਜਿਨ੍ਹਾਂ ਦੇ ਵਿੱਚੋਂ ਆਹ ਕਲਰ ਵੀ ਤੁਹਾਨੂੰ ਮਿਲ ਜੂਗਾ ਤੇ ਇਹ ਕਲਰ ਹੈ, ਆਹ ਬਲੂ ਕਲਰ ਆ ਗਿਆ, ਜਿਹੜਾ ਬਲੂ ਦਾ ਸ਼ੌਕੀਨ ਹੈ ਹਨਾ। ਤੇ ਬਈ ਹਰੇਕ ਚੀਜ਼ ਦਾ ਚੀਜ਼ ਦੀ ਇੱਥੇ ਤੁਹਾਨੂੰ ਕਲਰ ਚੁਆਇਸ ਮਿਲ ਜੂਗੀ ਤੇ ਵਿਜ਼ਿਟ ਕਰਿਓ ਇੱਕ ਵਾਰੀ ਹਨਾ ਆ ਕੇ।
ਇੱਕ ਬਈ ਆਹ ਰੋਲ ਕਿੰਨੇ ਕੁ ਦਾ?
ਇਹ ਆਪਣਾ ਸਾਢੇ ਤਿੰਨ ਸੌ ਰੁਪਏ ਵਾਲਾ ਰੋਲ ਆ,
ਆਹ ਡਿਜ਼ਾਈਨ ਆ ਬਈ, ਆਹ ਦੇਖੋ ਇਦਾਂ ਦਾ ਲੱਗੂ ਉਹ ਜਿਹਦਾ ਰੋਲ ਥੱਲੇ ਦਿਖਾਇਆ। ਆਹ ਵਾਲਾ ਬਈ ਇਹ ਵੀ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੁਪਏ ਦਾ ਰੋਲ, ਮਤਲਬ ਕਿ ਇਹ ਸੱਤ ਰੁਪਏ ਸਕੁਅਰ ਫੁੱਟ ਪੈ ਜਾਂਦਾ ਇਹ, ਇੰਨੀ ਬਿਹਤਰੀਨ ਕੁਆਲਿਟੀ।
ਠੀਕ ਹੈ, ਠੀਕ ਹੈ ਬਈ,
ਲੱਗਣ ਤੋਂ ਬਾਅਦ ਇਦਾਂ ਦੀ ਲੱਗਣ ਲੱਗ ਜੂ ਤੁਹਾਡੀ ਦੀਵਾਰ।
ਬਿਲਕੁਲ ਸਮੂਥ।
ਹਾਂਜੀ, ਆਹ ਜਿਹੜੀ ਤੁਹਾਨੂੰ ਹੁਣ ਮੈਂ ਡਿਸਪਲੇ ਦਿਖਾ ਰਿਹਾ ਹੈਗਾ, ਇਹ ਪੀ ਵੀ ਸੀ ਦੀ ਹੈ। ਜਿਹੜੇ ਸ਼ੌਕੀਨ ਨੇ ਪੀ ਵੀ ਸੀ ਦੇ ਹਨਾ, ਉਹਦੇ ਵਿੱਚ ਤੁਹਾਨੂੰ ਐਦਾਂ ਦੀ ਡੈਕੋਰੇਟ ਮਿਲ ਜੂਗੀ, ਐਲ ਸੀ ਡੀ ਪੈਨਲ ਮਿਲ ਜੂਗਾ ਤੁਹਾਨੂੰ ਤੇ ਆਹ ਚੀਜ਼ਾਂ ਮਿਲ ਜਾਣਗੀਆਂ ਕਾਫੀ। ਮਤਲਬ ਕਿ ਤੁਸੀਂ ਲਾਈਟਾਂ ਵਗੈਰਾ ਲਾ ਕੇ ਆਪਦੇ, ਚਾਹੇ ਆਫਿਸ ਹੈ ਤੁਹਾਡਾ, ਚਾਹੇ ਘਰ ਹੈ, ਵੀ ਕੁਛ ਵੀ ਹੈ ਹਨਾ, ਚੀਜ਼ ਜਿਹੜੀ ਤੁਸੀਂ ਘੈਂਟ ਬਣਾਉਣਾ ਚਾਹੁੰਦੇ ਹੋ। ਤੇ ਤੁਹਾਨੂੰ ਡਾਊਨ ਸੀਲਿੰਗ ਵੀ ਮੈਂ ਦਿਖਾਉਣਾ ਗਾ। ਡਾਊਨ ਸੀਲਿੰਗ ਬਈ ਐਦਾਂ ਦੀ ਬਣ ਜੂਗੀ ਹਨਾ, ਵੀ ਇਸ ਤੋਂ ਘੈਂਟ ਹੋਰ ਵੀ ਕੀ ਚੀਜ਼। ਇਹ ਤਾਂ ਵੈਸੇ ਇਹਨਾਂ ਨੇ ਕਾਫੀ ਟਾਈਮ ਪਹਿਲਾਂ ਦੀ ਤਿਆਰ ਕਰੀ ਹੋਈ ਹੈਗੀ ਤੇ ਹੋਰ ਚੀਜ਼ਾਂ ਵੀ ਤੁਹਾਨੂੰ ਵਧੀਆ ਵਧੀਆ ਇੱਥੇ ਹੀ ਮਿਲਣਗੀਆਂ ਤੇ ਵਿਜ਼ਿਟ ਕਰਿਓ ਬਾਈ। ਲੋਕੇਸ਼ਨ ਵੀ ਦੱਸ ਦਿਓ ਹੁਣ ਨਾਲ ਦੀ ਨਾਲ।
ਲੋਕੇਸ਼ਨ ਆਪਣੀ ਮਲੇਰਕੋਟਲਾ ਜੀ, ਬੱਸ ਸਟੈਂਡ ਦੇ ਕੋਲ ਪੈਟਰੋਲ ਪੰਪ ਐਚ ਪੀ ਦਾ, ਉਹਦੇ ਲਗਭਗ ਸਾਹਮਣੇ ਆਪਣੀ ਦੁਕਾਨ ਹੈ।
ਬਾਹਲਾ ਮਾਲ ਪਿਆ ਹੋਇਆ, ਦੇਖ ਕੇ ਸਵਾਦ ਜਿਹਾ ਆ ਗਿਆ ਬਈ। ਮੈਨੂੰ ਲੱਗਦਾ ਇੰਨਾ ਤਾਂ ਮੈਂ ਕਦੇ ਦੇਖਿਆ ਹੀ ਨਹੀਂਗਾ। ਮਤਲਬ ਤੁਸੀਂ ਮਤਲਬ ਸਾਰੀ ਮਲੇਰਕੋਟਲਾ ਹੀ ਲੁੱਟੀ ਫਿਰਦੇ ਹੋ ਹਨਾ
ਜਿਸ ਤਰ੍ਹਾਂ ਅਸੀਂ ਜਿਸ ਤਰ੍ਹਾਂ ਅਸੀਂ ਕਿਹਾ ਕਿ ਇੱਕ ਹਜ਼ਾਰ ਡਿਜ਼ਾਈਨ, ਅਸੀਂ ਇੱਕ ਹਜ਼ਾਰ ਡਿਜ਼ਾਈਨ ਤੁਹਾਨੂੰ ਦਿਖਾਤੇ ਆਪਣੀ ਡਿਸਪਲੇ ਤੇ। ਸਾਡਾ ਸਟਾਕ ਵੀ ਪੰਜਾਹ ਹਜ਼ਾਰ ਰੋਲ ਸਾਡੇ ਕੋਲੇ ਅਵੇਲੇਬਲ ਹੈ, ਤੁਸੀਂ ਚੈੱਕ ਕਰ ਸਕਦੇ ਹੋ ਸਾਡਾ ਗੋਡਾਊਨ, ਸਾਡੇ ਕੋਲ ਸਟਾਕ ਕਿੰਨਾ ਪਿਆ। ਇਸ ਤੋਂ ਇਲਾਵਾ ਵੀ ਸਾਡਾ ਇੱਕ ਹੋਰ ਗੋਡਾਊਨ ਹੈ, ਉੱਥੇ ਵੀ ਤੁਹਾਨੂੰ ਦਿਖਾਵਾਂਗੇ ਕਿ ਸਟਾਕ ਦੀ ਕੋਈ ਕਮੀ ਨਹੀਂ ਹੈ।
ਬਾਈ। ਦੇਖੀ ਜਾਂਦਾ ਹੈਗਾ, ਮੈਨੂੰ ਲੱਗਦਾ ਇੱਥੇ ਆ ਕੇ ਮਤਲਬ ਜਿਹੜਾ ਬੰਦਾ ਆ ਗਿਆ ਖਾਲੀ ਤਾਂ ਨਹੀਂ ਮੁੜ ਕੇ ਜਾਂਦਾ। ਜਿਹੜੀ ਚੁਆਇਸ ਚਾਹੀਦੀ ਹੈ, ਮੈਨੂੰ ਲੱਗਦਾ ਤੁਹਾਨੂੰ ਵੀ ਚਾਹੀਦੀ ਹੈ ਚੁਆਇਸ, ਤੇ ਤੁਹਾਨੂੰ ਇੱਥੇ ਮਿਲੂਗੀ। ਤੁਸੀਂ ਕਰੋ ਜਿਵੇਂ ਮਰਜ਼ੀ ਆਓਗੇ ਤੇ ਇੱਥੋਂ ਖੁਸ਼ ਹੋ ਕੇ ਹੀ ਜਾਓਗੇ। ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਬਾਈ ਹੁਣਾਂ ਦੇ ਨਾਲ। ਤੇ
ਤੇ ਪੇਜ ਨੂੰ ਫੋਲੋ ਕਰ ਲਿਓ।
ਅੱਛਾ ਬਾਈ, ਐਵੇਂ ਦੇ ਰੋਲ ਹੁੰਦੇ ਨੇ ਇਹ ਸਾਰੇ ਪੈਕ ਹੁੰਦੇ ਨੇ ਬਾਈ, ਜਿਵੇਂ ਦਾ ਮਰਜ਼ੀ ਕਲਰ ਚੱਕ ਲਓ ਹਨਾ।
ਹਾਂ, ਇਸ ਤਰ੍ਹਾਂ ਰੋਲ ਹੁੰਦੇ ਨੇ, ਆ ਖੋਲ ਕੇ ਦਿਖਾ ਦਿੰਦੇ।
ਤੇ ਬਾਈ ਕਲਰ ਹੀ ਬਾਹਲੇ ਘੈਂਟ ਘੈਂਟ ਨੇ, ਜਿਹੜਾ ਮਰਜ਼ੀ ਲਾਲ, ਹਰਾ, ਨੀਲਾ, ਪੀਲਾ, ਜਿਹੜਾ ਮਰਜ਼ੀ, ਜਿਹੜੀ ਤੁਹਾਡੀ ਚੁਆਇਸ ਹੈ। ਜਿਵੇਂ ਦੀ ਤੁਹਾਨੂੰ ਮਤਲਬ ਕਿ ਚਲੋ ਵੀ ਆਫਿਸ ਵਗੈਰਾ ਤਿਆਰ ਕਰਨਾ, ਤੁਹਾਡੇ ਆਫਿਸ ਦੇ ਵਿੱਚ ਵੀ ਲੱਗ ਜੂਗੀ, ਬੈੱਡਰੂਮ ਹੋ ਗਿਆ। ਪੇਪਰ ਵੀ ਭਾਜੀ ਬਹੁਤ ਵਧੀਆ ਯਾਰ, ਮੋਟਾ ਪੇਪਰ ਹੈ ਨਾ, ਕੁਆਲਿਟੀ ਵਾਲੀ ਘੈਂਟ ਹੈ।
ਲਓ ਜੀ, ਇਹ ਅਸੀਂ ਆ ਗਏ ਦੂਸਰੇ ਤੀਸਰੇ ਗੋਡਾਊਨ 'ਚ ਤੇ ਇੱਥੇ ਵੀ ਮਾਲ ਫੁੱਲ ਭਰਿਆ ਪਿਆ ਗਾ। ਤੇ ਲੈ ਬਾਈ ਆ ਜਾਓ, ਚੱਕ ਲਓ ਝਾੜ ਕੇ। ਤੇ ਇਹ ਵੀ ਡੱਬੇ ਬੰਦ ਨੇ, ਰੈਡੀ ਨੇ ਵੀ। ਮੈਨੂੰ ਲੱਗਦਾ ਤੁਹਾਡੇ ਵਿੱਚੋਂ ਹੀ ਜਿਹੜੇ ਤੁਸੀਂ ਵੀਡੀਓ ਦੇਖਦੇ ਹੋ, ਤੁਹਾਡੇ ਕਿਸੇ ਨਾ ਕਿਸੇ ਘਰ ਦੇ ਵਿੱਚ ਬਾਈ ਜਾ ਕੇ ਲੱਗਣਗੇ। ਤੇ ਬਾਕੀ ਆ ਕੇ ਆਪਦੀ ਚੁਆਇਸ ਦਾ ਰੰਗ ਦੇਖ ਲਓ ਹਨਾ, ਤੇ ਆ ਕੇ ਦੇਖੋਗੇ ਤੁਹਾਨੂੰ ਹੋਰ ਤਸੱਲੀ ਹੋਊਗੀ। ਵੀਡੀਓ ਦੇ ਵਿੱਚ ਕੁਝ ਹੋਰ ਦਿਸਦਾ ਹੁੰਦਾ ਕਈ ਵਾਰ, ਕਲਰ ਥੋੜ੍ਹੀ ਜਿਹੀ ਕਲਰ ਹੋਰ ਹੋ ਜਾਂਦੇ ਨੇ, ਤੇ ਇੱਥੇ ਆਉਂਗੇ ਤੁਸੀਂ ਆਪਦੀ ਅੱਖਾਂ ਨਾਲ ਦੇਖੋਗੇ ਨਾ, ਤੁਹਾਨੂੰ ਬਹੁਤ ਘੈਂਟ ਲੱਗੂ। ਤੇ ਆਹ ਵੀ ਡੱਬੇ ਇੱਧਰ ਵੀ ਪਏ ਨੇਗੇ, ਇਹਦਾ ਵੀ ਫਿਰ ਡੱਬੇ ਐਂ ਗੱਲ ਕਹਿੰਦੇ ਨੇ ਵੀ ਗੱਡੀਆਂ 'ਚ ਲੱਦ ਦੋ ਹਨਾ, ਵੀ ਘਰਾਂ 'ਚ ਜਾਈਏ ਅਸੀਂ ਤਾਂ। ਲੈ ਬਈ ਕੁਆਲਿਟੀ ਦਾ ਵੀ ਘੈਂਟ ਹੈ, ਕਲਰ ਦਾ ਯਾਰ ਆਹ ਕਲਰ ਵੀ ਸਰਦਾਰੀ ਜਿਹਾ ਕਲਰ ਹੈਗਾ, ਘੈਂਟ ਕਲਰ ਹੈ ਵੀ। ਫਿਰ ਬਈ ਪਾੜਦਾ ਪੂੜਦਾ ਤਾਂ ਨਹੀਂ ਇਹ?
ਨਹੀਂ, ਇਹ ਬਹੁਤ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈ।
ਹਾਂ ਬਈ ਹੈ ਵੀ ਮੋਟਾ ਯਾਰ, ਘੈਂਟ ਗੱਲਬਾਤ ਹੈ ਨਾ, ਵੱਟ ਪੈਂਦਾ ਪੂਰਾ, ਨਹੀਂ ਤੇ ਪਤਲੇ ਕਾ ਤੇ ਉੱਤੇ ਵੱਟ ਨਹੀਂ ਪੈਂਦਾ ਹੁੰਦਾ ਛੇਤੀ ਕਿਤੇ। ਲਓ ਬਈ ਆ ਜਾਓ ਫਿਰ, ਚੱਕ ਲਓ ਝਾੜ ਕੇ। ਲਓ ਜੀ, ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋਵੋਗੇ ਤੇ ਹੁਣ ਅਸੀਂ ਬਸ ਜਾਂਦੇ ਆ ਤੇ ਬਾਈ ਹੁਣਾਂ ਤੋਂ ਐਡਰੈਸ ਲੈਂਦੇ ਆ ਵੀ ਕਿੱਥੇ ਗਏ, ਮਤਲਬ ਕਿ ਲੋਕੇਸ਼ਨ ਬਣਦੀ ਹੈ, ਵੀ ਕਿਹੜੀ ਕਿਹੜੀ ਗਲੀ ਆਉਣੀ ਹੈ ਤੇ ਕਿਹੜੇ ਮੋੜ ਆਉਣੇ ਹੈਗੇ ਹਨਾ। ਬਾਈ ਜੀ ਦੱਸਿਓ ਪੂਰੀ ਫੁੱਲ ਉਹ ਦੱਸ ਦਿਓ, ਕਹਿੰਦੇ ਕਹਿੰਦੇ ਨਹੀਂ ਹੁੰਦੇ ਗੂਗਲ ਮੈਪ ਵਾਲਾ, ਉਹ ਚੀਜ਼ ਦੱਸ ਦਿਓ ਬਾਈ ਉਹਨਾਂ ਨੂੰ।
ਹਾਂਜੀ ਹਾਂਜੀ, ਆਪਣਾ ਮਲੇਰਕੋਟਲੇ ਬੱਸ ਸਟੈਂਡ ਦੇ ਬੈਕ ਸਾਈਡ ਪੈਟਰੋਲ ਪੰਪ ਹੈ, ਸੱਟਾ ਚੌਂਕ ਵੱਲ ਨੂੰ ਜਦੋਂ ਆਈਏ ਉਹਦੇ ਬਿਲਕੁਲ ਸਾਹਮਣੇ ਆਪਣਾ ਦੁਕਾਨ ਹੈ।
ਅੱਛਾ ਜੀ।
ਅਗਰ ਆਪਾਂ ਸੱਟੇ ਚੌਂਕ ਵੱਲੋਂ ਆਈਏ ਤਾਂ ਗੁਰੂ ਰਵਿਦਾਸ ਦਾ ਮੰਦਿਰ ਹੈ, ਉਹਦੇ ਸਾਹਮਣੇ ਆਪਣੀ ਦੁਕਾਨ ਦੀ ਲੋਕੇਸ਼ਨ ਆ ਜਾਂਦੀ।
ਤੇ ਜੀ ਬਾਈ ਜੇ ਕੋਈ ਕਿਸੇ ਨੇ ਲੁਧਿਆਣੇ ਵਾਲੀ ਸਾਈਡ ਤੋਂ ਆਉਣਾ ਹੈਗਾ ਤੇ ਉਹਨਾਂ ਨੂੰ ਕਿਹੜਾ ਚੌਂਕ ਪੈਂਦਾ? ਤੁਸੀਂ ਪਟਿਆਲੇ ਵਾਲਾ ਤਾਂ ਦੱਸਤਾ ਵੀ ਇੱਧਰਲਾ ਚੌਂਕ ਹੋ ਗਿਆ, ਲੁਧਿਆਣੇ ਵਾਲਾ ਕਿਹੜਾ ਚੌਂਕ ਪੈਂਦਾ ਹੈਗਾ?
ਲੁਧਿਆਣੇ ਤੋਂ ਅਗਰ ਕੋਈ ਆਉਂਦਾ ਹੈ, ਪੁਲ ਪਾਰ ਕਰਕੇ ਬੱਸ ਸਟੈਂਡ ਫੋਲੋ ਕਰ ਲਓ ਤੁਸੀਂ ਲੋਕੇਸ਼ਨ ਸਾਡੀ, ਤਾਂ ਤੁਸੀਂ ਈਜ਼ੀਲੀ ਬੱਸ ਸਟੈਂਡ ਦੇ ਕੋਲ ਪਹੁੰਚ ਪਹੁੰਚ ਸਕਦੇ ਹੋ।
ਹੂੰ। ਤੇ ਜੇ ਬਾਈ ਗੂਗਲ ਦੇ ਉੱਪਰ ਕਿਸੇ ਨੇ ਸਰਚ ਕਰਨਾ ਤੁਹਾਡੀ ਲੋਕੇਸ਼ਨ ਤੇ ਕੀ ਲਿਖ ਕੇ ਸਰਚ ਕਰਿਆ ਜਾਊਗਾ?
ਲੋਕੇਸ਼ਨ ਅਗਰ ਕਿਸੇ ਨੇ ਫੋਲੋ ਕਰਨੀ ਹੈ ਤਾਂ ਪੁਲ ਮਲੇਰਕੋਟਲਾ ਚੜ੍ਹ ਕੇ ਉਤਰਨ ਤੋਂ ਬਾਅਦ ਫੋਲੋ ਕਰੇ ਲੋਕੇਸ਼ਨ, ਤਾਂ ਉਹ ਈਜ਼ੀਲੀ ਇੱਕ ਜਾਂ ਦੋ ਮਿੰਟ ਦੇ ਵਿੱਚ ਸਾਡੀ ਦੁਕਾਨ 'ਤੇ ਪਹੁੰਚ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਬਾਕੀ ਵਿਜ਼ਿਟ ਕਰੋ, ਇਹਨਾਂ ਦਾ ਅਸੀਂ ਨੰਬਰ ਦੇਣੇ ਪੈਣਗੇ, ਇਹੀ WhatsApp number ਹੈ। ਤੁਸੀਂ ਜੇ ਕਿਸੇ ਨੇ ਆਉਣਾ ਵੀ ਹੈ, WhatsApp ਦੇ ਉੱਪਰ ਹੈਲੋ ਲਿਖੋ ਤੇ ਤੁਹਾਨੂੰ ਇੱਥੋਂ ਦੀ ਕਰੈਕਟ ਲੋਕੇਸ਼ਨ ਦੇਣਗੇ, ਤੁਹਾਨੂੰ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ। ਚਾਹੇ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਆਉਣੇ ਹੋ, ਪੰਜਾਬ ਤਾਂ ਛੋਟਾ ਹੈ, ਚਲੋ ਇੰਡੀਆ ਦੇ ਵਿੱਚੋਂ ਵੀ ਕਿਸੇ ਵੀ ਕੋਨੇ ਤੋਂ ਆਉਣੇ ਹੋ, ਰਾਜਸਥਾਨ, ਯੂਪੀ ਕਿਤੋਂ ਵੀ ਆਉਣੇ ਹੋ, ਤੁਹਾਨੂੰ WhatsApp ਦੇ ਉੱਪਰ ਲੋਕੇਸ਼ਨ ਦੇਣਗੇ ਇਹ, ਤੁਸੀਂ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਆਰਾਮ ਨਾਲ ਪਹੁੰਚ ਸਕੋਗੇ। ਚਲੋ।